ਹਾਂਜੀ ਬਾਬਿਓ, ਕੀ ਹਾਲ ਆ? ਅੱਜ ਦਾ ਬਲੌਗ ਸ਼ੁਰੂ ਕਰਦੇ ਆ। ਸੋ ਇਹ ਬਲੌਗ ਪੂਰਾ ਫੁੱਲੀ ਮੱਝਾਂ ਕੱਟੀਆਂ ਦੀ ਜਾਣਕਾਰੀ ਤੇ ਆ। ਚਲੋ ਮੱਝਾਂ ਦਾ ਬਲੌਗ ਅਗਲੇ ਉਹ ਚ ਬਣਾਵਾਂਗੇ, ਪਹਿਲਾਂ ਆਪਾਂ ਕੱਟੀਆਂ ਤੋਂ ਸਟਾਰਟ ਕਰਦੇ ਹਾਂ। ਅੱਜ ਲੋਕ ਯਾਰ ਕੈਨੇਡਾ ਅਮਰੀਕਾ ਜਾਈ ਜਾਂਦੇ ਨੇ ਪੈਸੇ ਲਾ ਕੇ ਹਨਾ, ਤੇ ਉਰੇ ਕੰਮ ਨਹੀਂ ਕਰਕੇ ਰਾਜੀ। ਉਰੇ ਕੰਮ ਕੀ ਯਾਰ, ਆਪਣੇ ਘਰ ਦੇ ਵੀ ਨਹੀਂ ਰਾਜੀ ਹੈਗੇ ਇੱਥੇ ਕੰਮ ਕਰਾ ਕੇ ਹਨਾ, ਪਤਾ ਨਹੀਂ ਕੀ ਗੱਲ ਆ। ਤੇ ਇਹੀ ਹਾਲ ਸਾਡੇ ਘਰਦਿਆਂ ਦਾ ਵੀ ਆ, ਸਾਡੇ ਘਰ ਦੇ ਵੀ ਪੈਸੇ ਲਾ ਕੇ ਰਾਜੀ ਨਹੀਂ ਹੈਗੇ ਇੱਥੇ ਕੰਮ ਤੇ। ਬਸ ਇੱਥੇ ਤਾਂ ਇਹਨਾਂ ਨੂੰ ਇਹੀ ਟੈਨਸ਼ਨ ਰਹਿੰਦੀ ਆ ਵੀ ਆਹ ਨਾ ਹੋ ਜੇ, ਉਹ ਨਾ ਹੋ ਜੇ, ਰਿਸਕ ਤੋਂ ਬਹੁਤ ਡਰਦੇ ਆ। ਤੇ ਜੇ ਰਿਸਕ ਲੈਣਾ ਸਿੱਖੋਗੇ ਬਾਈ ਤਾਂ ਪੈਸੇ ਵੀ ਕਮਾਉਣ ਸਿੱਖ ਜਾਓਗੇ। ਬਾਹਰ ਜਾਣ ਦਾ ਵੀ ਰਿਸਕ ਲੈਂਦੇ ਹੋ, ਜੇ ਰਾਹ 'ਚ ਜਾਂਦਾ ਜਹਾਜ਼ ਡਿੱਗ ਗਿਆ, ਸੌ ਕੁਛ ਹੋ ਜਾਂਦਾ ਯਾਰ, ਕੀ ਨਹੀਂ ਹੁੰਦਾ ਹਨਾ। ਰਿਸਕ ਹਰੇਕ ਜਗ੍ਹਾ ਤੇ ਆ, ਪਰ ਲੈਣਾ ਸਿੱਖੋ। ਤੇ ਕੈਨੇਡਾ ਅਮਰੀਕਾ ਜਾ ਕੇ ਵੀ ਯਾਰ ਤੁਸੀਂ ਵੀਹ ਲੱਖ ਰੁਪਈਆ ਲਾ ਕੇ ਹਨਾ ਕੰਮ ਹੀ ਕਰਨਾ, ਉਰੇ ਕਰ ਲਓ ਯਾਰ। ਤੇ ਆਪਾਂ ਇਹ ਨਹੀਂ ਕਹਿੰਦੇ ਚੱਲ ਵੀ ਕੈਨੇਡਾ ਅਮਰੀਕਾ ਜਾ ਕੇ ਕਿਸੇ ਵੀ ਕੰਮ 'ਚ ਪੈਂਦੇ ਹੋ, ਜ਼ਿਮੀਂਦਾਰਾਂ ਭਰਾ ਲਈ ਹੈ ਇਹ ਵੀਡੀਓ, ਇਹ ਹੋਰ ਕੰਮ ਹੋਰ ਭਰਾਵਾਂ ਲਈ ਨਹੀਂ ਹੈਗੀ। ਤੇ ਆਪਣੇ ਜ਼ਿਮੀਂਦਾਰ ਭਰਾ ਕਿਸੇ ਵੀ ਕੰਮ 'ਚ ਪੰਗਾ ਲੈਂਦੇ ਨੇ ਨਵੇਂ 'ਚ ਹਨਾ, ਉਹਨਾਂ ਨੂੰ ਜਮਾਂ ਨਹੀਂ ਪਤਾ ਹੁੰਦਾ ਯਾਰ, ਤੇ ਪੰਗਾ ਫਿਰ ਵੀ ਲੈਂਦੇ ਹੋ ਹਨਾ। ਤੇ ਜੇ ਯਾਰ ਆਪਦੇ ਡੰਗਰਾਂ ਪਸ਼ੂਆਂ ਦਾ ਪੰਗਾ ਲੈ ਲਓ ਹਨਾ, ਕਿਉਂ ਕਿਸੇ ਪਾਸੇ ਜਾਂਦੇ ਹੋ? ਦੇਖ ਡੰਗਰ ਪਸ਼ੂ ਹਰੇਕ ਜ਼ਿਮੀਂਦਾਰ ਭਰਾ ਰੱਖਦਾ ਤੇ ਰੱਖਦਾ ਨਾ, ਤੇ ਪਰ ਉਹ ਕੰਮ ਨੂੰ ਵਧਾਉਂਦੇ ਨਹੀਂ ਹੈਗੇ ਅੱਗੇ। ਤੇ ਅੱਗੇ ਵਧਾ ਕੇ ਬਹੁਤ ਰੁਪਈਏ ਕਮਾ ਸਕਦੇ ਹੋ ਬਈ, ਪਰ ਤੁਸੀਂ ਵੱਡਾ ਹੀ ਨਹੀਂ ਸੋਚਦੇ ਹਨਾ। ਤੁਸੀਂ ਸੋਚਦੇ ਹੋ ਵੀ ਯਾਰ ਦਸ ਕੁ ਮੱਝਾਂ ਰੱਖ ਲਈਆਂ ਹਨਾ, ਦੁੱਧ ਪਾ ਲਿਆ, ਵੀ ਯਾਰ ਬਣਦਾ ਨਹੀਂ ਕੁਛ, ਓਨੇ ਹੀ ਫੀਡ ਪਾਤੀ, ਆਹ ਕਰ ਲਿਆ ਹਨਾ, ਇੱਥੇ ਜਾ ਕੇ ਤਾਂ ਮਾਰ ਖਾਂਦੇ ਹੋ ਬਈ। ਵੱਡਾ ਸੋਚੋ ਥੋੜ੍ਹਾ ਜਿਹਾ, ਉਹਨੂੰ ਉਤਲੇ ਲੈਵਲ 'ਤੇ ਲੈ ਕੇ ਜਾਓ। ਜਦੋਂ ਤੁਸੀਂ ਕੈਨੇਡਾ ਅਮਰੀਕਾ ਜਾਣ 'ਤੇ ਵੀਹ ਲੱਖ ਲਾ ਸਕਦੇ ਹੋ ਤਾਂ ਇੱਧਰ ਵੀ ਲਾਓ ਯਾਰ, ਪਰ ਹੌਲੀ ਹੌਲੀ ਲਾਓ, ਸਿੱਖ ਕੇ ਲਾਓ। ਅਤੇ ਤੁਹਾਨੂੰ ਮੈਂ ਦੱਸਦਾ ਵੀ ਕੀ ਸਿਸਟਮ ਹੈ ਅਤੇ ਕੀ ਕਰ ਸਕਦੇ ਹੋ ਹੁਣ ਤੁਸੀਂ ਹੈ ਨਾ। ਇਹ ਮੇਰੀ ਸੋਚ ਆ ਵੀਰੇ, ਅਤੇ ਮੈਂ ਆਪਦੇ ਹਿਸਾਬ ਨਾਲ ਸੋਚਦਾ, ਅਤੇ ਪਰ ਸਾਡੇ ਵਾਲੇ ਉੱਥੇ ਨਹੀਂ ਸੋਚ ਸਕਦੇ ਯਾਰ ਜਿੱਥੇ ਮੈਂ ਸੋਚ ਲੈਂਦਾ। ਅਤੇ ਹੁਣ ਪਤਾ ਨਹੀਂ ਕੀ ਸੋਚ ਦਾ ਫਰਕ ਆ ਭਾਈ, ਪਤਾ ਨਹੀਂ ਮੈਂ ਹੀ ਜਵਲੀਆਂ ਮਾਰਦਾ। ਚੱਲ ਜੇ ਚੰਗੀ ਲੱਗੀ ਤੁਹਾਨੂੰ ਗੱਲ ਹੈ ਨਾ ਤਾਂ ਸੋਚਿਓ ਜ਼ਰੂਰ ਅਤੇ ਅਪਲਾਈ ਕਰਕੇ ਦੇਖਿਓ। ਮੈਂ ਵੀ ਕਰਨਾ ਅਪਲਾਈ, ਪਰ ਮੈਂ ਉਦੋਂ ਕਰੂੰਗਾ ਜਿੱਦੇ ਸਾਡੇ ਵਾਲੇ ਮੰਨ ਗਏ। ਅਤੇ ਮਨਾਈ ਜਾਂਦੇ ਹਾਂ, ਹੌਲੀ ਹੌਲੀ ਮਨਾ ਲਾਂਗੇ, ਕੋਈ ਚੱਕਰ ਨਹੀਂ, ਪਰ ਉਸ ਤੋਂ ਪਹਿਲਾਂ ਦੋ ਚਾਰ ਭਰਾਵਾਂ ਦੀ ਹੈਲਪ ਕਰ ਦਈਏ ਆਪਾਂ। ਅਤੇ ਲਓ ਜੀ, ਤੁਹਾਨੂੰ ਗੱਲ ਦੱਸਦੇ ਹਾਂ ਹੁਣ ਪੂਰੀ ਆਪਾਂ। ਗੱਲ ਇਹ ਆ ਕਿ ਮੇਰੀ ਜਦੋਂ ਦਾਦੀ ਸੀ ਜਿਹੜੀ, ਜਦੋਂ ਵਿਆਹ ਕੇ ਸਾਡੇ ਆਈ ਸੀ ਹੈ ਨਾ, ਅਤੇ ਉਦੋਂ ਕੱਟੀਆਂ ਰੱਖਦੀ ਹੁੰਦੀ ਸੀ ਬਹੁਤ ਸਾਰੀਆਂ, ਅਤੇ ਪੰਜਾਹ ਪੰਜਾਹ, ਚਾਲੀ ਚਾਲੀ, ਤੀਹ ਤੀਹ ਕੱਟੀਆਂ ਰੱਖਦੀ ਹੁੰਦੀ ਸੀ, ਅਤੇ ਉਹਨਾਂ ਨੂੰ ਪਾਲ ਕੇ ਅੱਗੇ ਵੇਚ ਦਿੰਦੀ ਸੀ ਹੈ ਨਾ, ਅਤੇ ਕੁਛ ਉਧਾਰੇ 'ਤੇ ਵੀ ਰੱਖ ਲੈਂਦੀ ਸੀ। ਉਦੋਂ ਕੀ ਕਰਦੇ ਸੀ, ਕੱਖ ਕੁੱਖ ਬਹੁਤ ਬੀਜਦੇ ਹੁੰਦੇ ਸੀਗੇ, ਤੇ ਕਣਕ ਜੀਰੀ 'ਚ ਪੈਂਦੇ ਨਹੀਂ ਸੀਗੇ ਆਪਣੇ ਵਾਲੇ, ਅਤੇ ਉਹੀ ਪੈਸੇ ਇੱਧਰੋਂ ਬਣਾ ਬਣੂ ਲੈਂਦੇ ਸੀ ਹੈ ਨਾ, ਖਾਣ ਜੋਗੀ ਕਣਕ ਅਤੇ ਬਾਕੀ ਜਿੰਨੀ ਕੁ ਮਤਲਬ ਵੱਧ ਬੀਜ ਲੈਂਦੇ ਉਹ ਵੇਚ ਦਿੰਦੇ ਹੈ ਨਾ।
ਤੇ ਗੱਲ ਮੁੱਕਦੀ ਸੀ ਕੱਟੀਆਂ ਤੇ ਆ ਕੇ, ਝੋਟੀਆਂ ਤੇ ਆ ਕੇ, ਤੇ ਉਹੀ ਕੰਮ ਹੁਣ ਅੱਗੇ ਅਸੀਂ ਕਰਨਾ ਹਨਾ। ਤੇ ਬਈ ਕੰਮ ਹੈਗਾ ਇਹ ਬਹੁਤ ਵਧੀਆ। ਹੁਣ ਜੇ ਤੁਹਾਨੂੰ ਹਿਸਾਬ ਕਿਤਾਬ ਦੱਸੀਏ ਕੰਮ ਦਾ ਇਹਦਾ ਹਨਾ, ਸੌ ਕੱਟੀ ਲੈ ਲਓ ਘੱਟੋ ਘੱਟ, ਸੌ ਕੱਟੀ ਯਾਰ ਬਾਹਲੀ ਨਹੀਂ ਹੈਗੀ, ਪੰਜ ਛੇ ਲੱਖ ਦੀ ਆ ਜਾਂਦੀ ਹੈ ਨਾ, ਪੰਜ ਪੰਜ ਹਜ਼ਾਰ ਨੂੰ, ਛੇ ਛੇ ਹਜ਼ਾਰ ਨੂੰ ਕੋਈ ਵਧੀਆ ਲੈਣੀ ਹੈ ਨਸਲ ਦੀ ਤਾਂ ਦਸ ਹਜ਼ਾਰ ਦੀ। ਕੁੱਲ ਮਿਲਾ ਕੇ ਤੁਸੀਂ ਦਸ ਲੱਖ ਰੁਪਈਆ ਇੱਕ ਵਾਰੀ ਇਨਵੈਸਟ ਕਰ ਲਿਆ ਹਨਾ। ਇੱਕ ਕਿੱਲੇ ਤੇ, ਦੋ ਕਿੱਲਿਆਂ ਤੇ ਤਾਰ ਮਾਰ ਲਓ, ਤਾਰ ਮਾਰ ਕੇ ਵਧੀਆ ਬਾਗਲ ਬਣਾ ਲਓ, ਬਾਗਲ ਬਣਾ ਕੇ ਉਹਦੇ ਵਿੱਚ ਜਦੋਂ ਕੱਟੀਆਂ ਵੱਛੀਆਂ ਛੱਡ ਲਈਆਂ ਹਨਾ, ਤੇ ਪਾਉਣਾ ਦੇਖੋ ਉਹਨਾਂ ਨੂੰ ਬਾਹਲਾ ਕੁਝ ਹੈ ਨੀਗਾ, ਫੀਡ ਫੂਡ ਦੇ ਚੱਕਰਾਂ 'ਚ ਨਾ ਪਾਓ, ਤੇ ਕੇਰਾਂ ਉਹਨਾਂ ਨੂੰ ਐਂ ਪਾਲਣ ਦੀ ਕੋਸ਼ਿਸ਼ ਕਰੋ। ਤੇ ਦੋ ਤਿੰਨ ਸਾਲਾਂ ਦੇ ਵਿੱਚ, ਤਿੰਨ ਸਾਲ ਲਾ ਲਓ ਯਾਰ ਵੱਧ ਤੋਂ ਵੱਧ, ਤਿੰਨ ਸਾਲਾਂ 'ਚ ਜਦੋਂ ਤੁਸੀਂ ਪਾਲ ਕੇ ਉਹਨਾਂ ਨੂੰ ਵਧੀਆ ਝੋਟੀਆਂ ਬਣਾ ਲਈਆਂ ਹਨਾ, ਤਾਂ ਜੇ ਤੁਸੀਂ ਵੇਚਣ ਵੀ ਜਾਓਗੇ ਨਾ ਮੰਡੀ ਦੇ ਵਿੱਚ ਬਈ ਪੰਜਾਹ ਸੱਠ ਹਜ਼ਾਰ ਹਜ਼ਾਰ ਦੀ ਝੋਟੀ ਆਰਾਮ ਨਾਲ ਵਿਕੂਗੀ, ਤੇ ਸੱਤਰ ਦੀ ਵੀ ਵਿਕ ਜਾਂਦੀ ਹੈ ਜੇ ਵਧੀਆ ਨਸਲ ਦੀਆਂ ਤਾਂ ਨੱਬੇ ਲੱਖ ਤੱਕ ਵੀ ਵਗ ਜਾਂਦੀ ਹੈ ਇੱਕ ਝੋਟੀ ਹਨਾ। ਤੇ ਦੜਾ ਮੰਨ ਲਓ ਤੁਸੀਂ ਵੀ ਸੱਠ ਕੁ ਹਜ਼ਾਰ ਰੁਪਇਆ ਦੜਾ ਹਨਾ ਇੱਕ ਝੋਟੀ ਦਾ। ਹੁਣ ਜੇ ਤੁਸੀਂ ਸੌ ਝੋਟੀਆਂ ਪਾਲੀਆਂ ਨੇ ਬਾਈ, ਸੌ ਝੋਟੀਆਂ ਬਣਦੀਆਂ ਸੱਠ ਲੱਖ ਰੁਪਏ ਦੀਆਂ, ਤੇ ਜੇ ਵੰਡੋਗੇ ਉਹਨਾਂ ਨੂੰ ਹਨਾ ਸੌ ਝੋਟੀਆਂ ਨੂੰ, ਤੇ ਹੁਣ ਤੁਸੀਂ ਲਾ ਲਓ ਵੀ ਤਿੰਨ ਸਾਲਾਂ ਦੇ ਵਿੱਚ ਹਨਾ, ਤੇ ਤੀਹ ਚਾਲੀ ਮਹੀਨੇ ਦੇ ਲੱਖ ਰੁਪਏ ਦਾ ਸਿੱਧਾ ਬਣ ਗਿਆ ਬਈ ਮਹੀਨੇ ਦਾ, ਲੱਖ ਕੀ ਦੋ ਲੱਖ ਰੁਪਏ ਮਹੀਨੇ ਦਾ ਬਣਦਾ ਜੇ ਯਾਰ ਮਤਲਬ ਸੱਠ ਲੱਖ ਦੀਆਂ ਵੀ ਝੋਟੀਆਂ ਵਿਕਦੀਆਂ ਬਈ, ਕਿੰਨਾ ਫਾਇਦਾ ਦੇਖੋ ਹਨਾ। ਪਰ ਕਰਦੇ ਨਹੀਂ ਆਪਣੇ ਵਾਲੇ, ਬਾਹਰ ਜਾਣ 'ਚ ਬਾਹਲਾ ਹੀ ਰਾਜੀ ਨੇ। ਹੁਣ ਸਾਡੇ ਵਾਲੇ ਵੀ ਐਂ ਨੇ, ਬਾਹਰ ਜਾਣ ਤੇ ਕਹਿੰਦੇ ਕੁੜੀ ਲੱਭ ਲੈਂਦੇ ਆ ਆਈਲੈਟਸ ਵਾਲੀ, ਉੱਧਰ ਪੈਸੇ ਲਾ ਦਾਂਗੇ, ਪਰ ਨਹੀਂ ਇੱਧਰ ਨਹੀਂ ਲਾਉਣਾ ਹੈਗਾ। ਕਿਉਂ ਨਹੀਂ ਲਾਉਂਦੇ ਬਾਈ? ਤੁਸੀਂ ਵੀ ਕਰਦੇ ਰਹੇ ਹੋ ਯਾਰ, ਪਰ ਉਦੋਂ ਕੀ ਕਰਦੇ ਸੀ, ਉਦੋਂ ਰੇਟ ਘੱਟ ਸੀ ਕੁਛ ਤਾਂ ਨਾ, ਫਿਰ ਰੇਟ ਘੱਟ ਸੀ ਉਹਦੇ ਕਰਕੇ ਛੱਡਦਾ ਕੰਮ ਬਿਜਲੀ ਹੈ ਨਾ, ਤੇ ਦੁਬਾਰੇ ਫਿਰ ਮੱਝਾਂ ਦਾ ਕੰਮ ਚਲਾ ਲਿਆ। ਜਦੋਂ ਮੱਝਾਂ ਦਾ ਤੁਹਾਨੂੰ ਪਤਾ, ਜਦੋਂ ਲੱਖ ਰੁਪਏ ਦੀ ਮੱਝ ਲਿਆਂਦੀ ਬਈ, ਦੁੱਧ ਪਾਉਂਗੇ ਡੇਢ ਲੱਖ ਦਾ ਦੁੱਧ ਪੈਂਦਾ ਮੱਝ ਦਾ ਹਨਾ, ਉਹ ਸਾਲੀ ਪੰਜਾਹ ਹਜ਼ਾਰ ਦੀ ਵਿਕਦੀ ਆ, ਲੱਖ ਪੰਜਾਹ ਹਜ਼ਾਰ ਤਾਂ ਸਿੱਧਾ ਕੱਟ ਗਿਆ, ਤੇ ਜਿਹੜਾ ਤੁਸੀਂ ਲੱਖ ਕਮਾਇਆ ਪੰਜਾਹ ਉਹ ਚੋਂ ਕੱਟ ਗਿਆ, ਉਹ ਚੋਂ ਬਾਕੀ ਰਹਿੰਦਾ ਖੂੰਹਦਾ ਫੀਡਾਂ ਪਾਓ ਹਨਾ, ਖਲ ਲਿਆਓ ਸਰ੍ਹੋਂ ਦੀ, ਉਹ ਸਮਾਨ ਮਹਿੰਗਾ ਹੋ ਰਿਹਾ, ਉਹ ਰੁਪਈਏ ਘੱਟ ਗਏ। ਕੁੱਲ ਮਿਲਾ ਕੇ ਤੀਹ ਚਾਲੀ ਹਜ਼ਾਰ ਰੁਪਈਆ ਬਚਦਾ ਛੇ ਮਹੀਨਿਆਂ 'ਚ ਦੁੱਧ ਵਾਲੀ ਮੱਝ 'ਚੋਂ। ਹੁਣ ਬਈ ਚੱਲ ਇਹ ਨਾ ਵੇਚੋ ਯਾਰ, ਕੱਟੀਆਂ ਨਾ ਵੇਚੋ, ਝੋਟੀਆਂ ਸਵਾ ਲੀਆਂ ਜਦੋਂ ਤੁਸੀਂ ਹਨਾ, ਦੋ ਢਾਈ ਤੋਂ ਤਿੰਨ ਤੇ ਸਾਢੇ ਤਿੰਨ ਸਾਲ ਦੇ ਵਿੱਚ ਸੂ ਪੈਂਦੀ ਆ ਨਾ ਕੱਟੀ, ਜਦੋਂ ਝੋਟੀ ਤਿਆਰ ਹੋ ਕੇ ਮੱਝ ਬਣ ਜਾਂਦੀ ਆ, ਸਵਾ ਲਓ ਬਈ ਉਹਨਾਂ ਦਾ ਦੁੱਧ ਚੋ ਕੇ ਵੇਚੋ। ਤੇ ਤੁਸੀਂ ਜਦ ਤੁਸੀਂ ਲਾਇਆ ਕਿੰਨਾ ਸਾਰਾ ਦਸ ਲੱਖ ਰੁਪਈਆ ਹਨਾ, ਤਿੰਨ ਸਾਲਾਂ ਦਾ ਤੁਸੀਂ ਵਾਹਣ ਦਾ ਰੱਖ ਲਓ, ਦੋ ਤਿੰਨ ਕਿੱਲੇ ਰੱਖ ਲਏ ਹਨਾ, ਤਿੰਨ ਕਿੱਲੇ ਰੱਖ ਲਏ, ਤਿੰਨ ਕਿੱਲਿਆਂ ਦਾ ਠੇਕਾ ਕਿੰਨਾ ਕੁ ਬਣਦਾ? ਤਿੰਨ ਲੱਖ ਰੁਪਈਆ ਬਣਦਾ, ਤੇਲ ਦਾ ਖਰਚਾ ਲਾ ਕੇ, ਹਰਾ ਬੀਜਣ ਦਾ, ਹਰਾ ਵੱਢਣ ਦਾ, ਹੈ ਨਾ। ਅਤੇ ਇੱਕ ਚੱਲ ਬੰਦਾ ਰੱਖ ਲਓ ਨਾਲ, ਹੈ ਨਾ, ਤਿੰਨ ਲੱਖ ਰੁਪਈਆ ਉਹਦਾ ਹੋ ਗਿਆ ਤਿੰਨ ਸਾਲਾਂ ਦਾ। ਕਿੰਨਾ ਹੋਇਆ? ਛੇ ਲੱਖ ਹੋ ਗਿਆ। ਦਸ ਕੁ ਲੱਖ ਰੁਪਈਆ ਕੱਟੀਆਂ ਝੋਟੀਆਂ ਦਾ ਹੋ ਗਿਆ ਅਤੇ ਦਸ ਲੱਖ ਰੁਪਈਆ ਸ਼ੈੱਡ ਦਾ ਹੋ ਗਿਆ। ਫੇਰ ਵੀ ਬਈ ਚਾਲੀ ਲੱਖ ਰੁਪਈਆ ਬਚਦਾ ਤਿੰਨ ਸਾਲਾਂ ਦਾ। ਹੁਣ ਜੇ ਤੁਸੀਂ ਵੱਡਾ ਸੋਚ ਲਓ ਯਾਰ ਥੋੜ੍ਹਾ ਜਿਹਾ, ਜੇ ਤੁਹਾਡੇ ਕੋਲ ਵਧੀਆ ਪੈਸੇ ਨੇ, ਹੈ ਨਾ, ਦਸ ਕਿੱਲੇ ਹਰੇ ਦੇ ਰੱਖ ਲਓ ਅਤੇ ਉਹਨਾਂ ਨੂੰ ਹੋਰ ਵਧਾ ਦਿਓ ਝੋਟੀਆਂ ਨੂੰ, ਜਿੱਥੇ ਸੌ ਆ ਤੁਹਾਡੇ ਕੋਲ ਪੰਜ ਸੌ ਕੱਟੀ ਕਰ ਲਓ, ਵਧਾ ਲਓ ਬਈ, ਜਿੱਡਾ ਮਰਜ਼ੀ ਕੰਮ ਵਧਾ ਲਓ ਯਾਰ। ਬਾਹਰ ਜਾ ਕੇ ਮੇਰੇ ਹਿਸਾਬ ਨਾਲ ਤਾਂ ਉਹੀ ਕੁੱਤੇ ਖਾਣੀ ਜੇ ਬਾਹਰ ਕਰਾਉਣੀ ਹੈ ਜਾ ਕੇ, ਬਾਹਰ ਵੀ ਦਿਹਾੜੀਆਂ 'ਤੇ ਜਾਣਾ ਗਾ ਨਾ, ਲੋਕਾਂ ਦੇ ਘਰ ਬਣਾਉਣੇ ਆ, ਇੱਥੇ ਆਪਦਾ ਘਰ ਬਣਾ ਲਓ ਯਾਰ ਉਹੀ, ਹੈ ਨਾ। ਵਿਹਲੇ ਹੁੰਦੇ ਹੋ ਅਤੇ ਤੜਕੇ ਦੋ ਘੰਟੇ ਕੰਮ ਕਰ ਲਿਆ, ਆਥਣੇ ਦੋ ਘੰਟੇ ਕੰਮ ਕਰ ਲਿਆ, ਦੁਪਹਿਰੇ ਕੋਈ ਹੋਰ ਕੰਮ ਕਰ ਲਓ ਨਾਲ ਨਾਲ। ਬਹੁਤ ਪੈਸਾ ਬਈ ਇੱਥੇ ਵੀ ਬਹੁਤ ਪੈਸਾ ਐਵੇਂ ਯਾਰ। ਬਸ ਹੁਣ ਕੀ ਸਮਝਾਈਏ ਸਾਡੇ ਘਰਦਿਆਂ ਨੂੰ, ਸਾਡੇ ਘਰਦੇ ਵੀ ਮਗਰ ਪੈ ਰਹੇ ਆ। ਹੁਣ ਬਈ ਇਹ ਵੀਡੀਓ ਜਿਹੜੇ ਜਿਹੜੇ ਨੇ ਦੇਖ ਲਈ, ਹੈ ਨਾ, ਤੁਸੀਂ ਯਾਰ ਆਪ ਸੋਚੋ, ਕਾਪੀ ਲੈ ਲਓ ਯਾਰ, ਕਾਪੀ ਪੈਨ ਲੈ ਕੇ ਲਿਖ ਕੇ ਤੁਸੀਂ ਆਪ ਹਿਸਾਬ ਲਾ ਲਓ ਯਾਰ। ਤੁਸੀਂ ਮੰਡੀ 'ਚ ਵਗ ਜਾਓ, ਹੈ ਨਾ, ਜੋੜ ਕਰ ਲਓ ਵੀ ਦਸ ਪੰਦਰਾਂ ਹਜ਼ਾਰ, ਪੰਜ ਦਸ ਹਜ਼ਾਰ ਦੀ ਕੱਟੀ ਵਧੀਆ ਆਰਾਮ ਨਾਲ ਮਿਲ ਜਾਂਦੀ ਆ ਛੋਟੀ ਜਿਹੀ, ਹੈ ਨਾ। ਅਤੇ ਪਾਲ ਕੇ ਉਹਨੂੰ ਇਹ ਤੋਂ ਬਾਅਦ ਝੋਟੀਆਂ ਦਾ ਰੇਟ ਪੁੱਛਿਓ, ਕੋਈ ਸੱਠ ਹਜ਼ਾਰ ਦੀ ਕਹਿੰਦਾ, ਕੋਈ ਕਿੰਨੇ ਦੀ ਕਹਿੰਦਾ, ਕੋਈ ਕਿੰਨੇ ਦੀ। ਅਤੇ ਆਪ ਪੁੱਛ ਕੇ ਆਓ ਯਾਰ, ਪਹਿਲਾਂ ਜਾ ਕੇ ਦੇਖ ਕੇ ਆਓ, ਫੇਰ ਮੈਨੂੰ ਕਿਹੋ, ਹੈਂ। ਅਤੇ ਜੇ ਵਧੀਆ ਲੱਗੀ ਗੱਲ ਬਈ ਕਮੈਂਟ ਜ਼ਰੂਰ ਕਰਿਓ, ਹੈ ਨਾ, ਕਮੈਂਟ ਕਰਕੇ ਮੇਰਾ ਹੌਸਲਾ ਵਧਾਇਓ। ਅਤੇ ਮੈਂ ਵੀ ਹੌਲੀ ਹੌਲੀ ਮਨਾ ਰਿਹਾ ਘਰਦਿਆਂ ਨੂੰ, ਮੰਨ ਤਾਂ ਰਹੇ ਨੇ ਯਾਰ, ਪਰ ਸਾਡੀ ਜਿਹੜੀ ਜ਼ਮੀਨ ਹੈ, ਹੈ ਨਾ, ਸਾਡੇ ਹੈਗੇ ਨੇ ਸਾਢੇ ਸੋਲਾਂ ਕਿੱਲੇ, ਅਤੇ ਉਹ ਹੈਗੇ ਨੇ ਪਿੰਡ ਫਾਫੜੇ ਭਾਈ ਕੇ, ਅਤੇ ਉੱਥੇ ਅਸੀਂ ਕੀ ਕਰਦੇ ਹਾਂ, ਠੇਕੇ 'ਤੇ ਦੇ ਆਉਂਦੇ ਹੁੰਦੇ ਹਾਂ। ਇੱਥੇ ਮਾਨਸਾ ਅਸੀਂ ਠੇਕੇ 'ਤੇ ਲੈ ਲੈਂਦੇ ਹਾਂ। ਆਹ ਪਿੱਛੇ ਜ਼ਮੀਨ ਹੈਗੀ ਆ ਦਸ ਪੰਦਰਾਂ ਕਿੱਲੇ ਠੇਕੇ 'ਤੇ ਲਏ ਹੋਏ ਨੇ, ਇੱਥੇ ਸਸਤੀ ਮਿਲ ਜਾਂਦੀ ਆ ਇਸ ਚੱਕਰ 'ਚ, ਹੈ ਨਾ, ਵੀ ਐਂ ਕਰ ਲੈਂਦੇ ਹਾਂ। ਪਰ ਹੁਣ ਗਾਹਾਂ ਵਾਲੇ ਸਾਲ ਨੂੰ ਮੇਰਾ ਇਰਾਦਾ ਪੱਕਾ ਗਾ ਜਮਾਂ, ਚਾਹੇ ਮੈਨੂੰ ਯਾਰ ਘਰਦਿਆਂ ਨਾਲ ਲੜਨਾ ਹੀ ਕਿਉਂ ਨਾ ਪੈ ਜੇ, ਵੀ ਮੈਂ ਤਾਂ ਬਈ ਕੰਮ ਕਰਨਾ ਇਹ, ਹੈ ਨਾ। ਅਤੇ ਉਹ ਯਾਰ ਮੁਸ਼ਕ, ਗੋਹੇ ਦੀ ਮੁਸ਼ਕ ਦੀ ਗੱਲ ਕਰਦੇ ਹਾਂ ਆਪਾਂ, ਬਾਹਲੇ ਕਮੈਂਟ ਵੀ ਕਰ ਦਿੰਦੇ ਆ ਬਈ ਮੁਸ਼ਕ ਮਾਰਦੀ ਆ, ਕੰਮ ਸਾਥੋਂ ਨਹੀਂ ਹੁੰਦਾ, ਹੈ ਨਾ। ਬਈ ਯਾਰ ਜੇ ਮੇਰੀ ਗੱਲ ਸੁਣੋ, ਪੱਕਾ ਥਾਂ ਕਰ ਲਿਆ ਇੱਕ ਵਾਰੀ, ਚੱਲ ਇੱਕ ਵਾਰੀ ਪੈਸੇ ਤੁਸੀਂ ਕਮਾ ਲਏ, ਹੈ ਨਾ, ਉਸੇ ਪੈਸੇ ਬਈ ਉੱਤੇ ਲਾ ਦਿਓ ਦੁਬਾਰੇ, ਪੱਕਾ ਕਰ ਲਓ, ਹੈ ਨਾ। ਚੱਲ ਦਸ ਲੱਖ ਰੁਪਏ ਤੁਸੀਂ ਇੱਧਰ ਉੱਧਰ ਕੱਢ ਲਓ ਵੀ ਘਰ ਘੁਰ ਪਾ ਲਿਆ ਹੋਰ, ਹੈ ਨਾ, ਬਾਕੀ ਥਾਂ ਕਰਨ ਦੇ ਪੱਕਾ ਕਰਨ 'ਤੇ ਲਾ ਦਿਓ, ਜਿੱਥੇ ਕੰਮ ਤੁਹਾਡਾ ਸੌ ਝੋਟੀ ਦਾ, ਹੈ ਨਾ, ਹੋਰ ਵਧਾ ਦਿਓ। ਅਤੇ ਪੱਕਾ ਕਰ ਲਿਆ ਜਦੋਂ ਧੋਵੋ ਉਹਨੂੰ, ਟੋਭਾ ਪੱਟ ਲਓ ਇੱਕ ਕਿੱਲੇ 'ਚ ਅਤੇ ਉਹਦੇ ਵਿੱਚ ਪਾਣੀ ਜਾਵੇ ਸਾਰਾ ਰੇਹ ਵਾਲਾ, ਮੱਛੀਆਂ ਪਾਲੋ ਯਾਰ, ਕੀ ਨਹੀਂ ਹੋਦਾ ਉਹ ਮੱਛੀਆਂ ਵਾਲੇ ਪਾਣੀ ਨੂੰ ਵਾਹਣਾਂ 'ਚ ਲਾਓ, ਹੈਂ। ਕਰਨ ਨੂੰ ਸਾਰਾ ਕੁਛ ਹੁੰਦਾ ਬਈ, ਪਰ ਆਪਣੇ ਵਾਲੇ ਹੁੰਦੇ ਨੇ ਆਂਢਾਂ ਗੁਆਂਢਾਂ ਦੀਆਂ ਗੱਲਾਂ ਸੁਣ ਲੈਂਦੇ ਨੇ, ਹੈ ਨਾ। ਅਤੇ ਕੁਛ ਉਹ ਆਪਦੇ ਤੁਹਾਨੂੰ ਪਤਾ ਜਿਹੜੇ ਬਜ਼ੁਰਗ ਨੇ ਅਤੇ ਜਿਹੜੇ ਆਪਣੇ ਪਿਛਲੀ ਜਨਰੇਸ਼ਨ ਆ ਗਈ ਹੈ ਨਾ, ਉਹ ਥੋੜ੍ਹੇ ਜਿਹੇ ਪੜ੍ਹੇ ਲਿਖੇ ਘੱਟ ਨੇ ਹੈ ਨਾ, ਆਪਾਂ ਐਵੇਂ ਕਹਿ ਦਈਏ, ਅਤੇ ਉਹ ਹਿਸਾਬ ਕਿਤਾਬ ਨਹੀਂ ਲਾਉਂਦੇ ਯਾਰ ਇੰਨਾ। ਅਤੇ ਜੇ ਆਪਾਂ ਡੂੰਘੇ 'ਚ ਪਈਏ ਹੈ ਨਾ। ਚਲੋ ਇੱਕ ਹੋਰ ਗੱਲ ਕਰਦੇ ਕਰਦੇ ਵੀ ਮੱਝਾਂ ਵਾਲਾ ਦੁੱਧ ਦੀ ਗੱਲ ਸੀ ਹੈ ਨਾ, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ ਵੀ ਦੁੱਧ 'ਚੋਂ ਬਹੁਤ ਰੁਪਈਆ ਬਣਦਾ ਦੁੱਧ 'ਚੋਂ ਵੀ। ਪਰ ਜੇ ਤੁਸੀਂ ਕੱਟੀਆਂ ਆਪਦੀਆਂ ਤਿਆਰ ਕੀਤੀਆਂ ਬਈ, ਉਹ ਜਿਹੜਾ ਲੱਖ ਰੁਪਈਆ ਤੁਸੀਂ ਬਾਹਰ ਲਾਉਣੇ ਹੋ ਹੈ ਨਾ ਮੱਝਾਂ ਦੇ ਦੁੱਧ ਵਾਸਤੇ, ਮੱਝ ਲਿਆਉਂਦੇ ਹੋ, ਉਹੀ ਲੱਖ ਰੁਪਈਆ ਤੁਹਾਡਾ ਬਚੂਗਾ ਹੈ ਨਾ। ਅਤੇ ਉਹਨੂੰ ਸਵਾ ਲਓਗੇ ਜੇ ਤੁਹਾਡਾ, ਜੇ ਸਵਾਉਣ 'ਤੇ ਐਂ ਲਾ ਲਓ ਜੇ ਤਿੰਨ ਸਾਲ ਪਾਲਣ 'ਤੇ ਤੁਹਾਡਾ ਬਹੁਤ ਘੱਟ ਖਰਚਾ ਆਇਆ, ਤਾਂ ਇੱਕ ਸਾਲ ਹੋਰ ਪਾਲ ਲਓ, ਇੱਕ ਸਾਲ ਉਹ ਦਸ ਪੰਦਰਾਂ ਹਜ਼ਾਰ ਰੁਪਏ ਦੀ ਫੀਡ ਵੀ ਪਾ ਲਓ ਨਾਲ, ਦੁੱਧ ਵੀ ਬਹੁਤ ਵੱਧ ਜਾਂਦੀਆਂ। ਅਤੇ ਵੀ ਕੰਮ ਪੂਰਾ ਵਧੀਆ ਯਾਰ ਜੀ ਮੇਰੇ ਹਿਸਾਬ ਨਾਲ ਤਾਂ ਮੈਂ ਸੋਚਿਆ, ਅਤੇ ਕਰ ਲਓ ਤੁਸੀਂ ਵੀ, ਨਜ਼ਾਰੇ ਲਓਗੇ ਵੀਰੇ, ਅਤੇ ਕੈਨੇਡਾ ਅਮਰੀਕਾ ਨੂੰ ਭੁੱਲ ਜਾਓਗੇ ਜਾ ਕੇ। ਅਤੇ ਆਪਾਂ ਬਲੌਗ ਆਪਣਾ ਆਪਣਾ ਇੱਥੇ ਐਂਡ ਕਰਦੇ ਹਾਂ ਹੈ ਨਾ। ਬਾਹਲੀ ਲੰਬੀ ਵੀਡੀਓ ਵੀ ਸੁਣਿਆ ਨਹੀਂ ਜਾਂਦਾ ਹੁੰਦਾ, ਜਿੰਨੀ ਮਰਜ਼ੀ ਭਕਾਈ ਮਾਰ ਲਓ, ਇਹ ਤਾਂ ਗੱਲਾਂ ਮੁੱਕਦੀਆਂ ਨਹੀਂ ਯਾਰ। ਤੁਸੀਂ ਆਪ ਹਿਸਾਬ ਲਾ ਕੇ ਦੇਖੋ ਬਈ, ਮੇਰੇ 'ਤੇ ਨਾ ਰਹੋ ਹੈ ਨਾ। ਮੈਂ ਤਾਂ ਲਾ ਕੇ ਦੇਖਿਆ, ਮੈਂ ਲਾ ਕੇ ਕੀ ਦੇਖਿਆ, ਸਾਡੇ ਘਰਦਿਆਂ ਨੇ ਕੀਤਾ ਇਹੋ ਜਿਹਾ ਕੁਛ, ਪਰ ਛੱਡ ਦਿੰਦੇ ਨੇ, ਵਿੱਚ ਵਿਚਾਲੇ ਛੱਡ ਦਿੰਦੇ ਨੇ। ਅਤੇ ਆਪਾਂ ਅਗਲੇ ਸਾਲ ਪੱਕਾ ਕਰੂੰਗਾ, ਤੁਹਾਨੂੰ ਬਲੌਗ ਵੀ ਪਾਵਾਂਗੇ, ਇਕੱਲੀ ਇਕੱਲੀ ਚੀਜ਼ ਦਾ ਬਲੌਗ ਪਾਵਾਂਗੇ, ਦੇਖਿਓ ਜ਼ਰੂਰ ਹੈ ਨਾ। ਅਤੇ ਪਰ ਹੌਸਲਾ ਨਹੀਂ ਤੋੜਦੇ ਹੈਗੇ ਹੁਣ, ਭਾਵੇਂ ਯਾਰ ਲੜਨਾ ਪੈ ਜੇ। ਅਤੇ ਗੱਲ ਮੁਕਾ ਕੇ ਯਾਰ, ਜੇ ਕੰਮ ਨਾ ਕੀਤਾ ਮੈਂ ਤਾਂ ਘਰ ਹੀ ਛੱਡ ਦੇਣਾ ਸੱਚੀਓ, ਪਰ ਕੰਮ ਕਰਨਾ ਜ਼ਰੂਰ ਹੈ ਇੱਕ ਵਾਰੀ। ਅਤੇ ਬੱਕਰੀਆਂ ਦਾ ਵੀ ਕੰਮ ਚੱਲੀ ਜਾਂਦਾ ਸਾਡਾ, ਬੱਕਰੀਆਂ ਵੀ ਬਹੁਤ ਵਧੀਆ ਫਾਇਦਾ ਬਈ ਬੱਕਰੀਆਂ 'ਚ ਵੀ, ਅਤੇ ਉਹਦੀ ਵੀ ਵੀਡੀਓ ਸਪੈਸ਼ਲ ਬਣਾਵਾਂਗੇ ਅੱਡ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।